ਜਿਹੜੇ ਖੇਤਾਂ 'ਚ ਭਰਾਵੋ ਡੰਗਰ ਜ਼ਿਆਦੇ ਆਉਂਦੇ ਨੇ, ਰੋਜ਼ ਆ ਜਾਂਦੇ ਨੇ, ਜਾਂ ਹੁਣ ਜਿਵੇਂ ਜੰਗਲੀ ਸੂਰ ਨੇਗੇ, ਬਹੁਤ ਏਰੀਆ 'ਚ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਨੇ ਇਹ, ਜਾਂ ਵਿੱਚ ਗਾਈਆਂ ਹੋ ਗਈਆਂ, ਜਾਂ ਜਿਹੜੇ ਸੁੰਨੇ ਡੰਗਰ ਹੋ ਗਏ ਕਣਕ ਦਾ, ਜਾਂ ਜਿਹੜੇ ਵੀਰ ਟਮਾਟਰ ਆਲੂ ਲਾਉਂਦੇ ਨੇ ਜਾਂ ਸਬਜ਼ੀਆਂ ਲਾਉਂਦੇ ਨੇ, ਉਹਨਾਂ ਦਾ ਇਹ ਬਹੁਤ ਜ਼ਿਆਦਾ ਨੁਕਸਾਨ ਕਰ ਜਾਂਦੇ ਨੇ, ਜਿਹਦਾ ਹਲੇ ਤੱਕ ਕੋਈ ਪੱਕਾ ਹੱਲ ਨਹੀਂ ਲੱਭਿਆ ਸੀਗਾ। ਪਰ ਆਪਾਂ ਅੱਜ ਆਏ ਆਂ ਵੀਰ ਕੋਲ, ਜਿਹਨੇ ਇਹਦਾ ਪੱਕਾ ਹੱਲ ਕੱਢਿਆ ਹੋਇਆ। ਆਹ ਜਿਹੜੀਆਂ ਤੁਹਾਨੂੰ ਤਾਰਾਂ ਦਿਖਦੀਆਂ ਹੋਣਗੀਆਂ,
ਨਹੀਂ ਹੈਗੀਆਂ ਇਹ ਭਰਾਵੋ, ਵਾਹਣ ਦੇ ਆਲੇ ਦੁਆਲੇ ਫੇਰੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ, ਜਿਹਦੇ ਨਾਲ ਡੰਗਰ ਤੁਹਾਡੇ ਖੇਤ ਦੇ ਵਿੱਚ ਆ ਹੀ ਨਹੀਂ ਸਕਦਾ। ਆਹ ਤੁਹਾਨੂੰ ਨੇੜੇ ਬੀੜ ਦਿਸਦਾ ਹੋਊਗਾ, ਜੰਗਲ ਹੈਗਾ ਨੇੜੇ, ਜਿਹਦੇ ਕਰਕੇ ਇੱਥੇ ਬਹੁਤ ਜ਼ਿਆਦਾ ਜਾਨਵਰ ਆਉਂਦੇ ਨੇ, ਖਤਰਨਾਕ ਜਾਨਵਰ ਵੀ ਆਉਂਦੇ ਨੇ। ਕਈ ਵਾਰ ਇਕੱਲਾ ਤੇ ਇਕੱਲਾ ਬੰਦਾ ਖੇਤ ਹੁੰਦਾ ਹੈ, ਉਹਨੂੰ ਡਰ ਵੀ ਹੋ ਜਾਂਦਾ ਹੈ। ਆਹ ਚੀਜ਼ ਦੇ ਨਾਲ ਤੁਹਾਡੇ ਖੇਤ 'ਚ ਡੰਗਰ ਨਹੀਂ ਆਊਗਾ। ਆਪਾਂ ਦਿਖਾਉਣੇ ਆ ਤੁਹਾਨੂੰ ਪ੍ਰੋਪਰ। ਆਹ ਦੇਖ ਲਓ, ਸਾਰਾ ਆਲਾ ਦੁਆਲਾ ਕਵਰ ਕਰਿਆ ਹੋਇਆ ਹੈਗਾ। ਚੀਜ਼ ਕੀ ਹੈਗੀ ਇਹ, ਆਜੋ ਦਿਖਾਉਣਾ ਤੁਹਾਨੂੰ, ਤੁਸੀਂ ਵੀ ਆਪਦੇ ਖੇਤ ਲਾ ਸਕਦੇ ਹੋਗੇ। ਆਹ ਮਸ਼ੀਨ ਲਾਈ ਹੋਈ ਆ ਭਰਾਵੋ, ਮਾੜਾ ਜ਼ੂਮ ਕਰਕੇ ਦਿਖਾ ਦਿਓ। ਆਹ ਮਸ਼ੀਨ ਹੈ ਝਟਕਾ ਮਸ਼ੀਨ, ਬਿਜਲੀ ਤੇ ਲੱਗਦੀ ਹੈਗੀ ਇਹ। ਇਹਦੇ ਨਾਲ ਕੋਈ ਬੰਦਾ ਮਰਦਾ ਨਹੀਂ ਹੈਗਾ, ਜੇ ਕੋਈ ਇਹਨੂੰ ਹੱਥ ਵੀ ਲਾ ਲੂਗਾ, ਡੰਗਰ ਨੂੰ ਇਹ ਝਟਕਾ ਦਿੰਦੀ ਹੈਗੀ। ਆਹ ਕੰਪਨੀ ਦੀ ਹੈ ਇਹ, ਜੇ ਤੁਸੀਂ ਮੰਗਵਾਉਣੀ ਹੋਵੇ ਕਿਸੇ ਵੀਰ ਨੇ ਤਾਂ ਕੰਪਨੀ ਦੀ ਮੰਗਵਾ ਵੀ ਸਕਦਾ ਹੈਗਾ। ਆਹ ਉੱਪਰ ਤੁਸੀਂ ਇਹਦੀ ਫੋਟੋ ਖਿੱਚ ਕੇ ਜਾ ਕੇ ਦਿਖਾ ਦਿਓ, ਤੁਹਾਨੂੰ ਜਿਹੜੇ ਵੀ ਦੁਕਾਨਦਾਰ ਤੋਂ ਕਹੋਗੇ ਉਹ ਦੁਕਾਨਦਾਰ ਦੇ ਦੂਗਾ। ਆਹ ਬੈਟਰੀ ਹੈਗੀ ਇਹਦੀ, ਜਿਹੜੀ ਤੇ ਇਹ ਚੱਲਦੀ ਹੈਗੀ। ਤਾਰਾਂ ਦੇ ਵਿੱਚ ਝਟਕਾ ਲੱਗਦਾ ਹੈਗਾ, ਜਿਵੇਂ ਆਪਾਂ ਨੂੰ ਕੇਰਾਂ ਫੜ ਕੇ ਦੁਬਾਰੇ ਤੁਰੰਤ ਇਹ ਛੱਡ ਦਿੰਦੀ ਹੈਗੀ। ਇਹ ਨਹੀਂ ਹੈਗਾ ਵੀ ਜੇ ਕੋਈ ਰਾਤ ਬਰਾਤੇ ਬੰਦੇ ਨੇ ਵੀ ਹੱਥ ਲਾ ਲਿਆ ਵੀ ਉਹਨੂੰ ਕੁਝ ਹੋ ਜਾਊਗਾ। ਆਹ ਇਸ ਲੋਟ ਆਪਾਂ ਨੂੰ ਤਾਰ ਫੇਰਨੀ ਪੈਂਦੀ ਆ ਆਹ ਚੀਜ਼ ਦੇ ਨਾਲ, ਜਿਹਦੇ ਨਾਲ ਆਪਾਂ ਬਾਅਦ ਚੋਂ ਇਕੱਠੀ ਵੀ ਕਰ ਸਕੀਏ। 6 ਮਹੀਨਿਆਂ ਦਾ ਰਿਜ਼ਲਟ ਆ ਇਹ ਬਾਈਆਂ ਦਾ, 6 ਮਹੀਨੇ ਹੋ ਗਏ ਲਾਈ ਨੂੰ, ਹਲੇ ਤੱਕ ਕੋਈ ਵੀ ਡੰਗਰ ਨੇ ਕੋਈ ਵੀ ਕਣਕ ਦਾ ਨੁਕਸਾਨ ਨਹੀਂ ਕਰਿਆ ਹੈਗਾ। ਨਹੀਂ ਅੱਗੇ ਕੀ ਹੁੰਦਾ ਸੀ, ਬੀੜ ਕਰਕੇ ਅੱਧਾ ਅੱਧਾ ਕਿੱਲਾ ਰੋਜ਼ ਲਾ ਲਓ, ਜਾਂ ਸੁੰਨੇ ਡੰਗਰ ਸੀਗੇ ਜਿਹੜੇ ਮਿੱਧ ਦਿੰਦੇ,
ਜਾਂ ਜਿਵੇਂ ਜੰਗਲੀ ਸੂਰ ਸੀਗੇ, ਉਹ ਬਹੁਤ ਜ਼ਿਆਦਾ ਨੁਕਸਾਨ ਕਰਦੇ ਸੀਗੇ। ਆਹ ਪੱਕਾ ਹੱਲ ਲੱਭਿਆ ਵੀਰਾਂ ਨੇ। ਜੇ ਕਿਸੇ ਵੀਰ ਨੇ ਇਹ ਮੰਗਵਾਉਣਾ ਵੀ ਹੋਵੇ ਤਾਂ ਵੀ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ, ਦੁਕਾਨਦਾਰ ਨੂੰ ਜਾ ਕੇ ਦਿਖਾ ਦਿਓ, ਦੁਕਾਨਦਾਰ ਤੁਹਾਨੂੰ ਇਹ ਚੀਜ਼ ਦੇ ਵੀ ਦੇਊਗਾ। ਜੇ ਕਿਸੇ ਵੀਰ ਨੇ ਇਹ ਚੀਜ਼ ਹੋਰ ਵਰਤੀ ਹੈ, ਉਹ ਵੀ ਦੱਸਿਓ ਜਰੂਰ। 6 ਮਹੀਨਿਆਂ ਦਾ ਪ੍ਰੋਜੈਕਟ ਲਾ ਕੇ ਦੇਖਿਆ ਆਪਾਂ ਅਸੀਂ, ਫੇਰ ਇਹ ਵੀਡੀਓ ਬਣਾਈ ਗਈ ਹੈ। ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਜੇ ਵੀਡੀਓ ਵਧੀਆ ਲੱਗੇ, ਸ਼ੇਅਰ ਜਰੂਰ ਕਰਿਓ। ਜਿਹੜੇ ਇਲਾਕਿਆਂ 'ਚ ਡੰਗਰ ਆਉਂਦੇ ਨੇ, ਸੂਰ ਆਉਂਦੇ ਨੇ, ਇਹ ਚੀਜ਼ ਵਰਤ ਲਿਓ ਤੁਸੀਂ। ਬਸ ਤਾਰ ਦਾ ਧਿਆਨ ਰੱਖਿਓ, ਤਾਰ ਦੋ ਤਾਰਾਂ ਲਾਉਣੀਆਂ ਨੇ ਤੁਸੀਂ, ਇੱਕ ਧਰਤੀ ਚੋਂ 2-2.5 ਫੁੱਟ ਉੱਚੀ ਲਾਉਣੀ ਹੈ ਤੇ ਇੱਕ ਇੰਨੀ ਉੱਚੀ ਲਾਉਣੀ ਹੈ, ਮਤਲਬ ਤੁਹਾਨੂੰ ਮੇਰੀ ਹਾਈਟ ਤੋਂ ਦਿਖਦਾ ਹੀ ਹੋਊਗਾ, ਇੰਨੀ ਉੱਚੀ ਲਾ ਲਿਓ, ਟੰਬੇ ਗੱਡ ਕੇ ਸਾਰਾ
ਕਵਰ ਕਰ ਲਿਓ। ਧੰਨਵਾਦ।